ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋਈਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜੇ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਭਾਈ ਕਮੈਂਟ ਕਰਦੇ ਆ। ਸਾਰੇ ਹੀ ਆਪਣੇ ਖੁਸ਼ੀ ਰਾਜੀ ਰਹੋ। ਤੇ ਆਪਾਂ ਵੀ ਬੈਠੇ ਜੀ ਆਪਣੇ ਪਰਿਵਾਰ ਦੇ ਵਿੱਚ। ਸ਼ਾਮ ਦਾ ਟਾਈਮ ਹੋ ਗਿਆ, ਅੱਠ ਵੱਜ ਚੁੱਕੇ ਆ ਸ਼ਾਮ ਦੇ। ਥੋੜ੍ਹਾ ਥੋੜ੍ਹਾ ਹਨੇਰਾ ਹੋਇਆ ਕਿਉਂਕਿ ਦਿਨਾਂ ਦੀ ਹੁਣ ਚੇਂਜਿੰਗ ਹੋ ਗਈ। ਸਿਆਲ ਦੇ ਵਿੱਚ ਸਾਢੇ ਚਾਰ ਤੋਂ ਹਨੇਰਾ ਆਉਣ ਲੱਗ ਜਾਂਦਾ, ਜੂੰ ਜੂੰ ਹੁਣ ਦਿਨ ਬੜੇ ਆ ਗਰਮੀਆਂ ਦੇ। ਅੱਠ ਵਜੇ ਨੂੰ ਵੀ ਤਕਰੀਬਨ ਅੱਗੇ ਜੂਨ ਜੁਲਾਈ 'ਚ ਸੂਰਜ ਖੜ੍ਹਾ ਹੋਇਆ ਕਰੂਗਾ। ਸੋ ਇੱਕਣਾ ਹੀ ਪਿਛਲੇ ਬਲੌਗਾਂ 'ਚ ਦੇਖਿਆ ਤੁਸੀਂ ਵੀ ਅਮਨ ਦਾ ਜਨਮ ਦਿਨ ਤਾਂ ਬੱਚਿਆਂ ਨੇ ਵੀ ਮਨਾਇਆ। ਤੇ ਅੱਜ ਹੈ ਜੀ ਜਿਹੜਾ ਜਾਣ ਦੀ ਹੋ ਰਹੀ ਤਿਆਰੀ ਵੀ ਜਸ਼ਨ ਤੇ ਪਰਮ ਦੇ ਨਾਲ ਕਰਿਆ ਤਾਂ ਬਾਈ ਪ੍ਰੋਮਿਸ। ਇਹ ਕਹਿੰਦੇ ਵੀ ਪਾਪਾ ਜੀ ਚਾਚੇ ਦੇ ਜਨਮ ਦਿਨ ਨੂੰ ਵੀ ਆਪਾਂ ਨੇ ਹੋਟਲ ਪਰ ਹੀ ਰੋਟੀ ਖਾ ਕੇ ਆਉਣੀ ਹੈ। ਚਲੋ ਪ੍ਰਸ਼ਾਦਾ ਤਾਂ ਰੋਜ਼ ਹੀ ਘਰ ਆ ਜਿਹੜਾ ਉਹ ਹੋਟਲ ਵਰਗਾ ਹੀ ਛਕਦੇ ਆ, ਇਹਦੇ 'ਚ ਕੋਈ ਝੂਠ ਨਹੀਂ, ਕਿਉਂਕਿ ਘਰ ਦੇ ਵਿੱਚ ਵੀ ਤੁਹਾਨੂੰ ਪਤਾ ਵੀ ਵਧੀਆ ਵਧੀਆ ਚੀਜ਼ਾਂ ਬਣੀ ਜਾਂਦੀਆਂ, ਘਰ ਦਾ ਦੁੱਧ ਸਾਰਾ ਕੁਛ ਹੈ। ਤੇ ਬਾਕੀ ਕਹਿੰਦੇ ਵੀ ਪਰਿਵਾਰ ਦੇ ਨਾਲ ਵੀ ਚੱਲਣਾ ਪੈਂਦਾ, ਬੱਚਿਆਂ ਦਾ ਇਹ ਕੁਛ ਕੁ ਸੁਪਨੇ ਹੁੰਦੇ ਆ। ਚਲੋ ਮੇਰੀ ਇਹ ਸੋਚ ਹੈ ਵੀ ਮਾਂ ਬਾਪ ਜਿਹੜੇ ਰਾਜੇ ਹੁੰਦੇ ਆ ਬੱਚਿਆਂ ਦੇ, ਉਹੀ ਸੁਪਨੇ ਕਰਦੇ ਆ ਪੂਰੇ। ਸਾਡੇ ਮਾਂ ਬਾਪ ਨੇ ਵੀ ਸਾਡੇ ਸੁਪਨੇ ਪੂਰੇ ਕਰੇ ਆ। ਕਿਸੇ ਟਾਈਮ ਮੇਰੇ ਯਾਦ ਹੈ ਸਾਈਕਲ ਵੀ ਮੈਂ ਪਾਪਾ ਜੀ ਨੂੰ ਕਹਿ ਕੇ ਲੱਤਾ ਤਾ, ਜਦੋਂ ਸਾਈਕਲ ਆਇਆ ਮੈਨੂੰ ਨਹੀਂ ਤਾਂ ਪਤਾ ਹੀ ਮੇਰੇ ਮਨ ਦੀ ਕਿੰਨੀ ਕੁ ਖੁਸ਼ੀ ਸੀ। ਤੇ ਜਿਹੇ ਜਿਹੀ ਅੱਜ ਗੱਡੀ ਲੈ ਲਈ, ਉਸ ਟਾਈਮ ਸਾਈਕਲ ਲੈ ਲਿਆ, ਉਹਦੇ ਨਾਲ ਤੇ ਜ਼ਿਆਦਾ ਖੁਸ਼ੀ ਤੀ। ਤੇ ਬਾਕੀ ਹੁਣ ਜਾ ਰਹੇ ਆ ਜੀ, ਸਾਰੇ ਹੀ ਤਿਆਰ ਹੈ। ਕੈਮਰਾ ਕਰ ਸਾਡੀ ਜਸ਼ਨ ਬਣੀ ਵੀ ਹੈ ਤੇ ਇਹਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ। ਲਓ ਜੀ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ। ਹਾਂ ਬਈ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲਓ ਬਈ, ਇੱਕ ਹੋਰ ਗੱਲ ਦੱਸਦਾ ਮੈਂ, ਗਰਮੀਆਂ ਜਿਹੜੀ ਹੱਦ ਤੋਂ ਵੱਧ ਹੋਈ ਵੀ ਹੈ ਵੀ ਮਾੜੀ ਮਾੜੀ ਉਹਦੇ ਜਿਹੜੀ ਆਪਣਾ ਵੀ ਬਿਆਲੀ ਤਰਤਾਲੀ ਟੈਂਪਰੇਚਰ ਹੋਇਆ ਵਾ ਜਿਹੜਾ ਵੀ, ਇਸ ਕਰਕੇ ਬਸ ਹੁਣ ਜਾਣ ਦੀ ਤਿਆਰੀ ਦੇ ਵਿੱਚ ਆ। ਬਾਕੀ ਬੱਚਿਆਂ ਦੇ ਨਾਲ ਵੀ ਤੁਹਾਨੂੰ ਮਿਲਾ ਦੇਣਾ ਮੈਂ। ਆ ਲਓ, ਆ ਜਾਓ। ਹਾਂ ਬਈ, ਚੱਲੀਏ ਫਿਰ।
ਹਾਂਜੀ। ਚਲੋ।
ਠੀਕ ਹੈ। ਹਾਂ ਬਈ ਪੰਮੂ, ਆ ਜਾ। ਆ ਲਓ ਬਈ, ਕਿਆ ਖਾਣਾ ਬਈ ਅੱਜ ਮੇਰੇ ਪੁੱਤ ਨੇ?
ਸ਼ਾਹੀ ਪਨੀਰ।
ਸ਼ਾਹੀ ਪਨੀਰ, ਠੀਕ ਆ।
ਹਾਂਜੀ।
ਹੈਂ, ਹੋਰ ਬਈ
ਚੱਪਲ ਪਾ ਲਓ।
ਹਾਂਜੀ, ਚਲੋ ਜੀ, Family Dinner ਕਰ ਚੱਲੇ ਸਾਰੇ ਅਮਨ ਦੇ ਬਰਥਡੇ ਨੂੰ ਮੁੱਖ ਰੱਖਦੇ ਹੋਏ।
ਹੂੰ ਦੋ ਦਿਨ ਹੋ ਗਏ ਬਾਈ ਸਾਨੂੰ ਕੰਮ ਤਾਂ, ਸੋ ਇਸ ਕਰਕੇ ਪ੍ਰੋਗਰਾਮ ਤੇ ਦੋ ਤਿੰਨ ਵੀ ਮੈਂ ਸੋਚਿਆ ਵੀ ਬੱਚਿਆਂ ਨੂੰ ਕਾਹਨੂੰ ਨਾਰਾਜ਼ ਕਰਨਾ, ਵੀ ਛੋਟੇ ਛੋਟੇ ਕਿਊਟ ਕਿਊਟ ਬੱਚੇ ਆਪਣੇ ਆ ਦੇਖੋ।
ਹਾਂਜੀ, ਟਾਈਮ ਜਿਹਾ ਹੀ ਨਹੀਂ ਤਾਂ ਲੱਗਦਾ ਜੀ, ਦੋ ਤਿੰਨ ਦਿਨ ਪਰਮ ਦਾ ਜਿੱਦਾਂ ਟਿਊਸ਼ਨ ਤੇ ਆ, ਜਿੱਦਾਂ ਹੀ ਤੁਹਾਨੂੰ ਫੋਨ ਮਿਲਾ ਰਿਹਾ ਹੈ, ਉਹ ਕਹਿੰਦਾ ਮੰਮਾ ਵੀ ਪਾਪਾ ਨੂੰ ਪੁੱਛੋ ਵੀ ਰੋਟੀ ਖਾਣ ਨਹੀਂ ਜਾਣਾ, ਦੋ ਦਿਨ ਹੋ ਗਏ ਕਹਿੰਦੇ ਉਹਨੂੰ।
ਅੱਛਾ ਚੱਲ ਚਲੋ ਇੱਧਰ ਮਿਲੋ ਵੀ ਅਮਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਵੀ ਫਿਰ ਕੱਢ ਗੱਡੀ।
ਚੱਲ ਵੀ ਚਲੋ।
ਹਾਂ ਵੀ ਬਾਬਾ ਜੀ ਨੂੰ ਕਹਿਤਾ ਤਾ ਪੁੱਤਰਾ।
ਹਾਂਜੀ।
ਹਾਂ ਵੀ ਆੜੀ,
ਹਾਂਜੀ।
ਉਹ ਦੇਖੋ ਬਈ ਬੰਦੇ ਨੂੰ ਨਿੱਕਰ ਪਾਈ ਵੀ ਹੈ ਆਪਣੀ, ਸਾਰੀ ਤਿਆਰੀ ਆ ਜਾਣ ਦੀ। ਹਾਂ ਵੀ
ਗਰਮੀ ਹੋ ਗਈ ਜੀ, ਪੈਂਟ ਪਾਉਣੀ ਮੰਨਦਾ ਨਹੀਂ ਹੈਗਾ ਹੁਣ।
ਗਰਮੀ ਦੇਖ ਲਾ ਹੁਣ ਕਿਹੜੇ ਹਿਸਾਬ ਨਾਲ ਆਈ ਵੀ ਤੈਨੂੰ ਵੀ।
ਹਾਂਜੀ,
ਹੈਂ ਜਸ਼ਨ ਕਿੰਨੀ ਗਰਮੀ ਹੈ, ਜਸ਼ਨ ਨੂੰ ਦੇਖੋ ਬਾਈ ਗਰਮੀ, ਗਰਮੀ ਹੈ ਇੰਨੀ ਹੈ। ਚਲੋ ਆ ਕੇ ਬਾਈ ਇਹਨੂੰ ਦਵਾਂਗੇ ਦਸਤਕ, ਇਹਨੇ ਕਰ ਦੇਣਾ ਠੰਡਾ ਠੰਡਾ।
ਗਰਮੀ ਬਹੁਤ।
ਤੇ ਚੱਲ ਬਾਈ ਚੱਲ ਚੱਲ। ਦੇਖੋ ਬੰਦਾ ਬਾਈ ਸਾਡਾ ਟੀਵੀ ਬੰਦ ਕਰਤਾ ਇਹਨੇ, ਲਾਈਟਾਂ ਬਾਹਰ ਕੋਈ ਵੀ ਨਹੀਂ ਵਾਲੀ ਵੀ ਹੈਂ। ਚੱਲ ਚੱਲ ਪੁੱਤ ਕੋਈ ਨਹੀਂ ਹੁਣ ਚਲੋ ਬਸ, ਚਲੋ ਚਲੋ ਚਲੋ। ਜਸ਼ਨ ਹੀ ਸਾਡੀ ਲੱਗੀ ਦੀ ਬਾਈ ਲਾਈਟ ਬਾਲਣ। ਲੋ ਬਾਹਰ ਦੇਖੋ ਹਨੇਰਾ ਹੋ ਚੁੱਕਿਆ ਹਨ। ਚੱਲ ਲੋ ਬਾਈ ਪਾਪਾ ਜੀ ਕੋਲ ਨੂੰ ਗਏ ਨੇ, ਉਹ ਵੀ ਮੈਨੂੰ ਲੱਗਦੀ ਹਲੇ। ਹਾਂ ਵੀ ਬਿੱਲੀ ਤਿਆਰ ਆ ਬਾਬਾ ਜੀ?
ਹਾਂਜੀ। ਹਾਂਜੀ।
ਮਿਲੋ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਬੰਦਾ ਨਿੱਕਰ ਪਾਈ ਬੈਠਾ ਜਾਣ ਨੂੰ।
ਬਸ ਠੀਕ ਹੈ।
ਹੈਂ
ਹਾਂ, ਗਰਮੀ ਆ ਗਈ ਹੁਣ।
ਗਰਮੀ ਆ ਗਈ ਹੈ ਨਾ।
ਹਾਂਜੀ।
ਚਲੋ ਫਿਰ ਚਲੋ ਜੀ ਆ ਜਾਓ। ਚਲੋ ਬਾਈ ਚੱਲਦੇ ਆ। ਹਾਂ ਲੋ ਬਾਈ ਆਹ ਬੰਦੇ ਦੇਖੋ ਸਭ ਤੋਂ ਪਹਿਲਾਂ ਜਿਹੜੇ ਤਿਆਰ ਹੋਏ ਗੱਡੀ ਕੋਲ ਨੂੰ। ਭਲਵਾਨ ਸਾਡਾ ਪਿੱਛੇ ਬਾਈ। ਪੰਮੂ ਉਰੇ ਆ ਜਾ ਪੁੱਤ ਮਾੜਾ ਜਿਹਾ ਉਰੇ ਆ ਜਾ। ਲੋ ਬਾਈ ਹਨੇਰੇ ਚ ਬਸ ਗੱਡੀਆਂ ਇੱਥੇ ਆਪਣੀਆਂ ਆ ਕੇ ਖੜੀ ਜਾਣੀਆਂ, ਜਿੱਕਣਾ ਮੋਟਰਸਾਈਕਲ ਆਹ। ਬਾਕੀ ਹਾਂ ਬਈ ਜਿੰਦੇ ਲਾ ਛੱਡੇ ਲਾ ਸਾਰਾ ਹੈ।
ਹਾਂਜੀ।
ਆੜੀ ਗਰਮੀ ਕਿੰਨੀ ਕੁ ਲੱਗਦੀ ਆ?
ਬਹੁਤ।
ਬਹੁਤ ਲੱਗਦੀ ਹੈ। ਬਸ ਚਾਚਾ ਨੂੰ ਕਹਦੇ ਕਿ ਚਾਚਾ ਏਸੀ ਉਸੀ ਲਾ ਦੇ। ਨਿਕਲਿਆ ਹੁੰਦਾ ਗੱਡੀ ਪੁੱਤ ਮਾੜੀ ਜੀ ਬਾਹਰ। ਲੋ ਬਾਈ ਆਪਣਾ ਇੱਧਰੇ ਖੜਾ ਬਾਈ ਟਰੈਕਟਰ। ਗੱਡੀ ਦੋ ਤਿੰਨ ਦਿਨ ਤੋਂ ਵਰਤ ਹੋਈ ਰਹੀ, ਇਹ ਇੱਥੇ ਖੜੀ ਹੈ ਨਿਉਰੇ ਬਾਈ ਟਰੈਕਟਰ ਖੜਦਾ। ਹਾਂਜੀ ਹਾਂਜੀ ਚੱਕਤੀ ਜੀ ਚੱਕਤੀ। ਹਾਂਜੀ ਹਾਂ ਚੱਕਤੀ ਹਾਂ। ਹੂੰ ਲੋ ਜੀ ਮੇਰਾ ਗੱਡੀਆਂ ਬੈਕ ਕਰਾਉਂਦੇ ਬੰਦੇ।
ਹਾਂਜੀ, ਬੱਚਿਆਂ ਦਾ ਚਾਅ ਹੀ ਬਹੁਤ ਆ ਜੀ।
ਹੂੰ ਹਨਾ। ਲੋ ਬਾਈ ਜਸ਼ਨ ਨੇ ਬਾਈ ਬੂਟੇ ਪਾਣੀ ਪਾ ਪਾ ਕੇ ਆਪਣੇ ਘਰੇ ਪਏ ਪੂਰੇ ਹਰਜੀਤ ਨਾ। ਉਹ ਆ ਜਾ ਅੜੀ ਉਰੇ ਨੂੰ, ਇਹ ਕੈਲੰਡਰ ਵਾਲਾ ਕੰਮ ਕਰਦਾ ਬਾਈ ਬੰਦਾ ਆਪਣਾ। ਲੋ ਬਾਈ ਉਰੇ ਆ ਜਾ, ਉਰੇ ਆ ਜਾ ਪੁੱਤਰ, ਉਰੇ ਆ ਜਾ, ਆ ਜਾ, ਆ ਜਾ ਉਰੇ, ਚਾਚੇ ਨੂੰ ਨੀ ਪਿੱਛੇ ਪਤਾ ਲੱਗਣਾ। ਆ ਜਾ ਉਰੇ।
ਆਜਾ। ਮੈਂ ਤਾਂ ਸੀਸਾ ਖੋਲਣ ਗਈ ਸੀ।
ਹਾਂ ਆ ਜਾ। ਲੈ ਅੱਛਾ ਚੱਲ ਜਸ਼ਨ ਲਾ ਦੇਣਾ ਕੁੰਡਾ ਮੈਂ ਪੁੱਤ,
ਸੀਸਾ ਵਾਲਾ। ਕੋਈ ਨਹੀਂ, ਮੈਂ ਲਾ ਦਿੰਦੀ ਹਾਂ।
ਤੈਂ ਲਾ ਦੇਣਾ।
ਹਾਂਜੀ, ਤੁਸੀਂ ਬੈਠ ਜਾਓ।
ਠੀਕ, ਕੋਈ ਨਹੀਂ। ਲੋ ਬਈ ਪਹੁੰਚ ਚੁੱਕੇ ਆ, ਬੰਦਾ ਮੂਹਰੇ ਬੈਠਾ। ਹਾਂ ਬਈ ਪੰਮੂ, ਪਹੁੰਚ ਗਏ?
ਹਾਂ।
ਪਹੁੰਚ ਗਏ।
ਪਛਾਣ ਲਿਆ
ਹਾਂਜੀ।
ਲੈ
ਕਿਆ ਕਿ
ਬਾਬਾ ਢਾਬਾ।
ਕਿਹੜਾ
ਸ਼ਗਨ ਢਾਬਾ।
ਕਹਿੰਦਾ ਅੱਛਾ ਘੰਟਾ ਬਾ।
ਸ਼ਗਨ ਵੀ ਨਹੀਂ, ਸ਼ਾਬਾ ਢਾਬਾ।
ਹਾਂ ਬਈ ਕਿੱਥੇ?
ਚਲੋ ਅੰਦਰ। ਚਲੋ।
ਲੈ ਭਾਈ ਗੱਡੀ ਖੜ ਗਈ, ਬੰਦਾ ਕਹਿੰਦਾ ਚਲੋ ਅੰਦਰ। ਕਿਹੜੇ ਅੰਦਰ? ਲੈ ਭਾਈ ਲੋ ਜੀ ਸਾਡੇ ਅੰਕਲ ਜੀ ਖੜੇ। ਅੰਕਲ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ ਸਿਹਤਾਂ? ਲੋ ਬਾਈ ਜਸ਼ਨ ਲੱਗ ਗਈ।
ਤੁਮ
ਉੱਧਰ ਚਾਚਾ ਪੁੱਛਦਾ। ਹਾਂ
ਪਤਾ ਨਹੀਂ ਕਿਆ ਕਰਦੇ ਐ ਇਹ, ਦੇਖਦੇ ਕਦੋਂ ਬਣਾ ਲੈ।
ਹਾਂ ਟਕ ਟਕ ਕਰ ਰਹੇ ਆ। ਲੈ ਭਾਈ ਇਹਨਾਂ ਦੀ ਮਨਪਸੰਦ ਬਾਈ ਬੱਚਿਆਂ ਦੀ ਉਹ ਲੈਣੀ ਜੋ ਲੈਣਾ। ਦੇਖੋ ਹਾਂ ਆਉਂਦਾ ਸਮਝ,
ਆਉਂਦਾ ਏ।
ਉਹਨੂੰ ਵੀ ਪੁੱਛ ਲੈ ਆੜੀ ਨੂੰ
ਚੱਲ ਇਹਨਾਂ ਦੇ ਢਾਬਾ ਸ਼ਾਹੀ। ਇੱਕ ਮਿਕਸ ਰਾਇਤਾ, ਗ੍ਰੀਨ
ਕਿਆ ਕਹਿੰਦਾ।
ਮਿਕਸ ਰਾਇਤਾ ਤੇ ਸ਼ਾਹੀ ਪਨੀਰ।
ਸੈਲਡ, ਤੰਦੂਰੀ ਰੋਟੀ ਤੇ ਇੱਕ ਸ਼ਾਹੀ।
ਚੱਲ ਚੱਕ ਦੋ ਫੱਟੇ। ਹਾਂ ਜੀ ਠੀਕ ਹੈ।
ਹਾਂਜੀ।
ਦੋ ਦੋਹੇ ਸਲਾਹ ਕਰਕੇ ਆਏ ਤੇ ਦੇਖ ਲੈ।
ਅੱਛਾ ਵੀ ਸਾਈਡ ਤੇ ਕਰ ਦੋ।
ਹਾਂ ਬਈ ਪੁੱਛ ਲੈ ਹੁਣ
ਹਾਂਜੀ, ਵਾ ਜਿਹੜਾ ਕੁਛ ਬੱਚੇ ਕਹਿੰਦੇ ਆ ਮੰਗਾ ਲਓ।
ਉਹੀ।
ਹਾਂਜੀ।
ਲੈ ਬਈ ਇਹਨਾਂ ਦੀ ਮਾਂ ਕਹਿੰਦੀ ਬੱਚਿਆਂ ਪਰ, ਮੈਂ ਵੀ ਕਹਿੰਦਾ ਵੀ ਬੱਚਿਆਂ ਪਰ, ਚਾਚੇ ਦਾ ਵੀ ਉਧਰ ਹੁਕਮ ਬੱਚਿਆਂ ਪਰ, ਉਧਰ ਬਾਬਾ ਬੈਠਾ ਏ ਆਰਾਮ ਨਾਲ।
ਚਾय ਪੀ ਮੋਤੀਆਂ
ਆਰਡਰ ਵਾਲੇ ਬਾਈ ਬੰਦੇ ਆ ਰਹੇ ਹਨ। ਆ ਜਾ ਵੀਰ, ਉਧਰ ਪੁੱਛ ਬਾਈ, ਉਹ ਬੈਠਾ ਬੰਦਾ।
ਦਾ
ਦਸ ਵੀ ਵਾਲੀ ਦੱਸ ਦੇ।
ਇੱਕ ਸੈਲਡ,
ਉੱਚੀ ਬੋਲੋ।
ਮਿਕਸ ਰਾਇਤਾ, ਤੰਦੂਰੀ ਰੋਟੀ।
ਲੋ ਬਾਈ ਸਲਾਦ ਆ ਗਿਆ। ਹਾਂ ਬਾਈ ਵੰਡ ਤਾ।
ਹਾਂਜੀ।
ਉਹ ਦੇਖੋ ਬਾਈ ਬੰਦਾ ਇਕੱਲਾ ਹੀ ਨਿੰਬੂ ਲਈ ਫਿਰਦਾ, ਚਾਚੇ ਨਾਲ ਲੜਾਈ ਉਹਦੀ। ਬਾਈ ਲੱਸੀ ਦਾ ਜੱਗ, ਲੱਸੀ ਬਾਈ ਬਹੁਤ ਵਧੀਆ। ਹਾਂ ਲਓ
ਚਾਚੂ ਕਿੰਨੀ ਖਾਣੀ ਹੈ?
ਜੀਰਾ ਪਾ ਕੇ ਬਾਈ ਲੱਸੀ ਬਣਾਈ ਜਾਂਦੀ ਹੈ ਐਨ ਸੋਹਣੀ। ਲੈ ਫੜ ਲੈ ਜੱਗ ਪੁੱਤਰਾ। ਉਹ ਬੰਦਾ ਦੇਖੋ ਬਾਈ ਉਹ ਆਪਣਾ ਕੰਮ ਲੱਗਿਆ ਵਾ। ਲੋ ਭਾਈ, ਆਰਡਰ ਆ ਚੁੱਕਿਆ ਏ। ਸਾਡੇ ਬੰਦੇ ਦੇ ਹਿਸਾਬ ਦੇ ਨਾਲ ਜਿੱਕਣਾ ਜਿੱਕਣਾ ਉਹਨੇ ਚੀਜ਼ ਮੰਗਾਈ ਹੈ। ਉਹ ਦੇਖੋ ਬਾਈ, ਇਹਨੂੰ ਲੇਟ ਪਾਇਆ ਜਾਂਦਾ ਹੈ। ਦੇਖੋ, ਪਾ ਦੇ ਯਾਰ ਬੰਦੇ ਨੂੰ। ਲੋ ਜੀ, ਪਾ ਦੋ, ਪਾ ਲਓ। ਉਹ ਦੇਖੋ ਬਾਈ, ਬੰਦਾ ਉਹ ਵਿਚਾਰਾ ਰਹਿ ਨਾ ਜਾਵੇ। ਇਹ ਹਾਂ ਕਹਿ ਵਾਹਿਗੁਰੂ ਵਾਹਿਗੁਰੂ, ਹੈ ਨਾ? ਹਾਂ ਵੀ ਜਸ਼ਨ,
ਹਾਂਜੀ।
ਸਬਜ਼ੀ ਦੀ ਤਾਂ ਨੀ ਲੋੜ
ਲੌਂਗੀ।
ਹੈਂ? ਚਲੋ ਬਾਈ, ਸਾਰੇ ਹੀ ਪ੍ਰਸ਼ਾਦਾ ਛਕ ਰਹੇ ਆ ਆਪਣਾ। ਤੇ ਉਹ ਬੰਦੇ ਨੂੰ ਜ਼ਿਆਦਾ ਹੁੰਦਾ ਤਾ, ਉਹ ਹੌਲੀ ਹੌਲੀ ਖਾਂਦਾ। ਦੇਖੋ, ਲੋ ਜੀ, ਆ ਲਓ, ਆ ਪਕੜੋ, ਗਰਮ ਹੈ। ਲੋ ਬਾਈ, ਆਪਣੀ ਥਾਲੀ ਵੀ ਲੱਗ ਰਹੀ ਹੈ ਜਸ਼ਨ ਦੀ ਉੱਧਰ। ਹੌਲਾ ਥੋੜਾ ਪਾਈ ਪੁੱਤਰਾ, ਥੋੜਾ। ਹਾਂ ਹਾਂ, ਚੱਲ। ਸਬਜ਼ੀ ਬਾਈ ਰੀਸ ਕਰਦਾ ਇਹ। ਪਾ ਦੇ ਹੀ ਪਾ ਦੇ ਮੈਨੂੰ ਵੀ ਸਰਦਾਰਨੀ। ਆਹਾ ਬਾਈ, ਧੰਨਵਾਦ ਜਸ਼ਨ। ਹੈਂ, ਦੇਖ ਲੈ ਜਸ਼ਨ ਦੇ ਕਹੇ ਤੇ ਹੈਂ ਖਾ ਲਵਾਂ। ਠੀਕ ਹੈ। ਲੋ ਬਾਈ, ਬੰਦੇ ਦੇ ਕੋਲ ਆਉਣਾ ਪਿਆ। ਹਾਂ ਵੀ ਪੁੱਤਰਾ, ਹੋਰ ਚੀਜ਼?
ਬਸ ਕੇ
ਹਾਂ ਵੀ ਜਸ਼ਨ, ਓਕੇ ਰਿਪੋਰਟ।
ਹਾਂਜੀ।
ਆਹ ਬੰਦਾ ਬਾਈ ਆਪਣਾ ਮੌਜ ਮਸਤੀ ਚ, ਚਾਚਾ ਭਤੀਜਾ ਦੋਹੇ ਜਾਣੇ ਲੱਗੇ ਵੇ ਉਧਰ। ਹਾਂ ਵੀ ਜੀ, ਠੀਕ ਹੈ,
ਹਾਂਜੀ।
ਓਕੇ ਆ। ਆਪਾਂ ਵੀ ਬਾਈ ਓਕੇ ਆਪਣਾ ਕੰਮ ਐਨ। ਖਾ ਲੈ, ਹੌਲੀ ਹੌਲੀ ਖਾ ਲੈ। ਹੈਂ, ਠੀਕ ਹੈ। ਫੇਰ ਆਉਣਾ ਹੈ। ਕਿਹਦੇ ਜਨਮ ਦਿਨ ਨੂੰ ਆਉਣਾ ਹੁਣ?
ਮੇਰੀ ਮੇਰੀ ਦੀਦੀ।
ਦੀਦੀ ਦੇ?
ਉਹ ਨਹੀਂ ਆਉਣਾ।
ਲੈ ਭਾਈ, ਅਗਲੀ ਵੀ ਡਿਮਾਂਡ ਸ਼ੁਰੂ ਹੋ ਗਈ, ਅਗਲੇ ਜਨਮ ਦਿਨ ਨੂੰ ਕਿਹਦੇ ਨੂੰ ਆਉਣਾ ਹੈ। ਚਲੋ ਬਾਈ, ਨਿਆਣਿਆਂ ਨਾਲੇ ਆ ਸਾਰਾ ਕੁਝ। ਲਓ ਬਾਈ, ਸਾਰਾ ਕੁਝ ਫਿਨਿਸ਼ ਕਰਨ ਤੋਂ ਬਾਅਦ ਬੰਦਾ ਬਹਿ ਗਿਆ ਉਧਰ। ਪਾਪਾ ਜੀ, ਜਸ਼ਨ ਤੇ ਬਾਈ ਦੀ ਮੰਮੀ ਰਹਿ ਗਈ, ਠੀਕ ਨੀ? ਤੇ ਅਮਨ ਨੇ ਵੀ ਛਕ ਲਈ। ਇਹ ਖਾਂਦੇ ਬਾਈ ਥੋੜਾ ਜਿਹਾ ਹੌਲੀ। ਲੈ ਖਾ ਲਾ, ਲੈ ਲਾ, ਉੱਪਰ ਤੇ ਲਈ ਥੋੜੇ ਜਿਹੇ। ਠੀਕ ਹੈ, ਚੱਲ ਕੋਈ ਨਹੀਂ, ਨਹੀਂ ਭਰਨਾ ਹੈ। ਚਲੋ ਬਾਈ, ਚੱਲ ਰਿਹਾ ਕੰਮ। ਲੋ ਬਾਈ, ਇੱਧਰ ਚਾਚਾ ਭਤੀਜਾ ਪਹਿਲਾਂ ਰੋਟੀ ਖਾ ਲਈ, ਇੱਥੇ ਆ ਗਏ ਆਪਣਾ।
ਆਜਮ ਕਰਦੇ ਲੱਗਦਾ, ਆਜਮ ਕਰਦੇ ਲੱਗਦਾ।
ਹੈਂ, ਹਾਜ਼ਮ ਕਿੱਥੇ ਕਰਦੇ ਆ ਇਹ? ਫਾਦਰ ਸਾਹਿਬ ਬਾਈ ਮੂਰੇ ਤੇ ਬਾਕੀ ਰੌਣਕ ਸ਼ੌਣਕ ਪੂਰੀ ਐ ਨਾ। ਉਹਦੇ ਜਸ਼ਨ ਕਿਆ, ਉਹਦੇ ਸਾਹਮਣੇ ਝੂਲਾ ਮਿੰਟ।
ਉਹ ਦੇਖੋ ਬਾਈ, ਬੰਦਾ ਆਪਣਾ ਹੈ ਨਾ ਸਭ ਤੋਂ ਮੂਹਰੇ ਬੈਠਦਾ ਜਾ ਕੇ।
ਆਣ ਦੋ ਜੀ, ਆਣ ਦੋ ਭਾਜੀ, ਆਣ ਦੋ ਜੀ, ਆਣ ਦੋ, ਆਣ ਦੋ, ਆਣ ਦੋ ਭਾਜੀ, ਕਰ ਦੋ ਫੁੱਲ।
ਹਾਂ ਬਈ, ਕਿਆ ਕਹਿੰਦੀ ਜਸ਼ਨ? ਹਾਂ
ਜਦੋਂ ਕਹਿੰਦੀ ਜੀ thank you ਪਾਪਾ ਦਾ ਵੀ ਲੈ ਕੇ ਆਏ।
ਲੈ ਹਾਂ, Thank you ਦਾ ਇਹਦਾ ਵਿਚਾਰੀ ਦਾ ਸਾਨੂੰ ਰੋਟੀ ਖਿਲਾਉਣ ਲਈ ਆਈ ਹੈ।
ਜਦੋਂ ਸਾਰਿਆਂ ਬਾਰੇ ਸੋਚ ਲੈਂਦੀ ਹੈ।
ਚੱਲ ਠੀਕ ਹੈ।
ਉਹ ਕਹਿੰਦੀ ਸੀ, ਕਹੀ ਦਿੰਦੀ ਵੀ ਮੰਮਾ ਜੀ ਜਿਵੇਂ ਤੁਸੀਂ ਸਾਡਾ ਜਨਮ ਸੈਲੀਬ੍ਰੇਟ ਕਰਦੇ ਆ ਵੀ ਉਵੇਂ ਚਾਚਾ ਜੀ ਦਾ ਵੀ ਕਰਨਾ ਹੈ।
ਹੂੰ ਠੀਕ ਹੈ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਲੋ ਬਾਈ, ਬੰਦਾ ਆਪਣਾ ਨਾ ਏਸੀ ਕਰਕੇ ਮੂਹਰੇ ਲਾ ਕੇ ਹਲੋ ਬਹਿ ਗਿਆ।
ਦਾਦਾ ਦਾਦਾ ਦੋ ਵੱਜ ਗਏ।
ਕਿੰਨੇ ਵੱਜ ਗਏ?
ਦੋ ਤਾਂ ਦਾਦਾ ਦੋ ਵੱਜ ਗਏ।
ਦੋ ਰਾਤ ਦੇ ਦੋ ਤਾਂ ਨਹੀਂ,
ਸਾਰੇ ਉਹ ਨੌ ਵੱਜਣੇ ਵਾਲੇ ਆ, ਦਸ ਮਿੰਟ।
ਨੌ। ਅੱਛਾ ਲੋ ਭਾਈ, ਜਸ਼ਨ ਘੜੀ ਲਾ ਕੇ ਆਈ ਵੀ ਆ। ਲੋ ਬਾਈ, ਸ਼ਗਨ ਢਾਬੇ ਤੇ ਨਿਕਲ ਚੁੱਕੇ ਆ ਬਾਈ।